ਬੀਤੇ ਦਿਨੀ ਪਠਾਨਕੋਟ ਦੇ ਲਦਪਾਲਮਾ ਟੋਲ ਪਲਾਜ਼ਾ ਨੇੜੇ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਸੀ, ਜਿਸ ਕਾਰਨ ਕਿਸਾਨ ਦੀ ਵੀਹ ਏਕੜ ਦੇ ਕਰੀਬ ਕਣਕ ਸੜ ਕੇ ਸੁਆਹ ਹੋ ਗਈ ਸੀ। ਇਸ ਤੋਂ ਬਾਅਦ ਕੈਬਨਿਟ ਮੰਤਰੀ ਪੰਜਾਬ Lal Chand Kataruchakk ਨੇ ਉਸ ਜਗ੍ਹਾ ਦਾ ਦੌਰਾ ਕਰ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ Lal Chand Kataruchakk ਨੇ ਕਿਹਾ ਕਿ ਸੰਬੰਧਿਤ ਅਧਿਕਾਰੀ ਨੂੰ ਗਿਰਦਾਵਰੀ ਕਰਵਾ ਕੇ ਕਿਸਾਨ ਨੂੰ ਮੁਆਵਜ਼ਾ ਦੇਣ ਲਈ ਕਿਹਾ ਗਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਨਹੀਂ, ਬਿਲਕੁਲ ਬੜਾ ਇਹ ਅ, ਦੁਖਦਾਇਕ ਅ, ਘਟਨਾ ਵਾਪਰੀ ਆ ਔਰ ਕਿਉਂਕਿ ਇਹ ਅ, ਜਿਹੜਾ ਲਗਭਗ ਰਸਪਾਲਮਾ ਪਿੰਡ ਦੀ ਅ, ਜ਼ਮੀਨ ਆ ਔਰ ਅੰਦਾਜ਼ਨ ਵੀਹ ਕਿੱਲੇ ਦੇ ਕਰੀਬ ਜਿਹੜੀ ਇਹ ਫਸਲ ਅ, ਜਿਹੜੀ ਅ, ਸੜ ਕੇ ਸੁਆਹ ਹੋਈ ਆ ਸ਼ਾਰਟ ਸਰਕਟ ਦੇ ਨਾਲ। ਸੋ ਅ, ਮੈਂ ਕੱਲ੍ਹ ਹੀ ਅ, ਮਾਨਯੋਗ ਡਿਪਟੀ ਕਮਿਸ਼ਨਰ ਜੀ ਨੂੰ ਫੋਨ ਲਾਇਆ ਸੀਗਾ ਵੀ ਇਸ ਪਿੰਡ ਦੇ ਅੰਦਰ ਜਾਂ ਹੋਰ ਵੀ ਜ਼ਿਲ੍ਹੇ 'ਚ ਜਿੱਥੇ ਕਿਤੇ ਵੀ ਇਸ ਕਿਸਮ ਦੀਆਂ ਅ, ਆਗਜ਼ਨੀ ਦੀਆਂ ਘਟਨਾਵਾਂ ਵਾਪਰੀਆਂ ਨੇ ਜਿਹਦੇ ਨਾਲ ਅ, ਫਸਲਾਂ ਦਾ ਨੁਕਸਾਨ ਹੋਇਆ, ਉਹਦੀ ਬਕਾਇਦਾ ਅ, ਮਤਲਬ ਕਰਕੇ ਇਨਵੈਸਟੀਗੇਸ਼ਨ ਤੇ ਜੋ ਅਸੈਸਮੈਂਟ ਬਣਦੀ ਹੈ ਨੁਕਸਾਨ ਦੀ, ਉਹ ਸਰਕਾਰ ਨੂੰ ਭੇਜੀ ਜਾਵੇ। ਸੋ ਕੱਲ੍ਹ ਹੀ ਮੈਂ ਫੋਨ ਲਾਇਆ ਸੀਗਾ ਤੇ ਕੱਲ੍ਹ ਹੀ ਇਸ ਥਾਂ ਦੇ ਉੱਤੇ ਜਿਹੜੀ ਟੀਮ ਹੈ ਡੀ ਸਾਹਿਬ ਨੇ ਭੇਜੀ ਆ ਔਰ ਉਹਦਾ ਬਕਾਇਦਾ ਅਸੈਸਮੈਂਟ ਬਣਾ ਕੇ ਅੱਜ ਵੀ ਮੇਰੇ ਨਾਲ ਅ, ਬਿਜਲੀ ਬੋਰਡ ਦੇ ਅਫਸਰ ਆਏ ਨੇ ਔਰ ਮਹਿਕਮਾ ਮਾਲ ਦੇ ਨੇ। ਸੋ ਅਸੀਂ ਮੌਕੇ ਤੇ ਇੱਥੇ ਆਏ ਆ ਤਾਂ ਜੋ ਅ, ਮੌਕੇ ਦਾ ਇਹਦਾ ਜਿਹੜਾ ਕੱਲ੍ਹ ਦਾ ਇਹਨਾਂ ਨੇ ਅਸੈਸਮੈਂਟ ਲਾਈ ਆ, ਇਹਨੂੰ ਹੋਰ ਥੋੜ੍ਹਾ ਜਿਹਾ ਅ, ਮਤਲਬ ਨੇੜਿਓਂ ਦੇਖਿਆ ਜਾਵੇ। ਸੋ ਕਿਸੇ ਵੀ ਕਿਸਮ ਦੀ ਅ, ਇਸ ਕਿਸਮ ਦੀਆਂ ਜਿਹੜੀਆਂ ਉਹ ਆਗਜ਼ਨੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਅ, ਵੱਡਾ ਨੁਕਸਾਨ ਆ। ਸੋ ਹਰ ਕਿਸਾਨ ਦੀ ਜਿਹਦੀ ਫਸਲ ਅ, ਸੜ ਕੇ ਸੁਆਹ ਹੋਈ ਆ, ਉਹਨੂੰ ਪ੍ਰੋਪਰ ਜੋ ਬਣਦਾ ਮੁਆਵਜ਼ਾ, ਕਿਉਂਕਿ ਉਹਦਾ ਦੋਸ਼ ਨਹੀਂ, ਉਹਨੇ ਫਸਲ ਪਾਲੀ ਆ, ਅ, ਬੀਜ ਪਾਏ ਆ, ਲਗਾਤਾਰ ਮਿਹਨਤ ਕੀਤੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵਚਨਬੱਧ ਨੇ। ਸੋ ਜੋ ਵੀ ਇਹਦਾ ਬੈਨੀਫਿਟ ਹੋਣਾ ਸੀਗਾ, ਉਹ ਜਿਹੜਾ ਨੁਕਸਾਨਿਆ ਗਿਆ, ਉਹ ਸਰਕਾਰ ਵੱਲੋਂ ਭਰਪਾਈ ਅਸੀਂ ਕਰਵਾਵਾਂਗੇ ਇਹਨਾਂ ਨੂੰ।
ਇਸ ਮੌਕੇ ਕਿਸਾਨ ਗੁਰਮੇਜ ਸਿੰਘ ਨੇ Lal Chand Kataruchakk ਦਾ ਉਹਨਾਂ ਦੀ ਮਦਦ ਲਈ ਧੰਨਵਾਦ ਕੀਤਾ।
ਮੈਂ ਗੁਰਮੇਜ ਸਿੰਘ, ਵਾਸੀ ਪਿੰਡ ਲਦਪਾਲਮਾ। ਕਿਉਂਕਿ ਜੋ ਜੋ ਕਹਾਣੀ ਜੋ ਅੱਗ ਦੀ ਜੋ ਕਹਾਣੀ ਪਰਸੋਂ ਸਾਡੇ ਪਿੰਡ ਵਿੱਚ ਵਾਪਰੀ, ਬਹੁਤ ਹੀ ਦੁਖਦਾਈ ਸੀ, ਕਿਉਂਕਿ ਕਿਸਾਨ ਨੇ ਜੋ ਆਪਣੀ ਫਸਲ ਬੀਜੀ ਸੀ, ਆਪਣੇ ਪੁੱਤਾਂ ਵਾਂਗ ਪਾਲੀ ਸੀ, ਜਦੋਂ ਮੌਕੇ 'ਤੇ ਉਹਦਾ ਫਲ ਲੈਣ ਦਾ ਮੌਕਾ ਆਇਆ ਤਾਂ ਅੱਗ ਨੇ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਦਾ ਸ਼ਾਰਟ ਸਰਕਟ ਜੋ ਹੈ ਉਹ ਬਿਜਲੀ ਖੰਭਿਆਂ ਤੋਂ ਹੋਇਆ। ਥੱਲੇ ਚੰਗਿਆੜਾ ਡਿੱਗਣ ਦੇ ਨਾਲ ਅੱਗ ਨੇ ਆਪਣੀ ਰਫਤਾਰ ਫੜ ਲਈ, ਜਿਸ ਦੇ ਵਿੱਚ ਘੱਟੋ ਘੱਟ ਵੀ ਪੰਦਰਾਂ ਵੀਹ ਕਿੱਲੇ ਫਸਲ ਦਾ ਨੁਕਸਾਨ ਹੋਇਆ।
ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਹਰ ਕਿਸਾਨ ਜੋ ਹੈ ਨਾ, ਕੋਈ ਇੰਨਾ ਵੱਡਾ ਜਿਗਰਾ ਨਹੀਂ ਰੱਖਦਾ, ਕਿਉਂਕਿ ਉਸਨੇ ਆਪਣੇ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਬੜੇ ਹੀ ਚਾਵਾਂ ਸੱਧਰਾਂ ਨਾਲ ਪਾਲਿਆ ਹੁੰਦਾ ਸੀ, ਤੇ ਜੇਕਰ ਮੌਕੇ ਦੇ ਆਣ ਆਣ ਕਰਕੇ ਉਹ ਸੱਧਰਾਂ ਉੱਤੇ ਪਾਣੀ ਫਿਰ ਜਾਵੇ ਤਾਂ ਕਿਸਾਨ ਨੂੰ ਇਸ ਮੌਕਾ ਸੰਭਾਲਣਾ ਬਹੁਤ ਹੀ ਔਖਾ ਹੁੰਦਾ ਹੈ, ਕਿਉਂਕਿ ਇਸ ਦੇ ਨਾਲ ਜੋ ਜ਼ਿਮੀਂਦਾਰ ਹੈ ਉਸ ਦਾ ਲੱਕ ਟੁੱਟ ਕੇ ਰਹਿ ਜਾਂਦਾ ਹੈ, ਕਿਉਂਕਿ ਉਸਨੇ ਕਈ ਆਸਾਂ ਉਮੀਦਾਂ ਲਗਾਈਆਂ ਹੁੰਦੀਆਂ ਹਨ ਕਿ ਮੈਂ ਇਸ ਦੇ ਨਾਲ ਕੋਈ ਹੋਰ ਨਾ ਕੋਈ ਹੋਰ ਕੋਈ ਕੰਮ ਕਰਾਂਗਾ ਜਿਸ ਨਾਲ ਮੇਰੀ ਘਰ ਦਾ ਗੁਜ਼ਾਰਾ ਸੁਚੱਜੇ ਢੰਗ ਨਾਲ ਚੱਲ ਸਕੇ। ਪਰ ਇਹ ਕੁਦਰਤੀ ਆਫਤ ਵੀ ਹੈ ਤੇ ਬਿਜਲੀ ਬੋਰਡ ਦੀ ਨਲਾਇਕੀ ਵੀ ਹੈ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਜਦੋਂ ਫਸਲ ਪੱਕ ਜਾਂਦੀ ਹੈ ਤਾਂ ਲਾਈਟ ਨੂੰ ਘੱਟੋ ਘੱਟ ਸਵੇਰੇ ਸਵਖਤੇ ਹੀ ਬੰਦ ਕਰ ਦਿਆ ਕਰਨ ਤੇ ਰਾਤ ਨੂੰ ਦੇਰ ਛੱਡਣ, ਦੇਰ ਬਾਅਦ ਹੀ ਛੱਡਣ, ਕਿਉਂਕਿ ਇਸ ਨਾਲ ਬਹੁਤ ਹੀ ਘਟਨਾਵਾਂ ਹੋਈਆਂ ਨੇ, ਇਹ ਸਾਰੇ ਜਾਣਦੇ ਹਾਂ। ਅਸੀਂ ਸਰਕਾਰ ਨੇ ਸਰਕਾਰ ਕੋਲੋਂ ਇਹੀ ਮੰਗ ਕੀਤੀ, ਕਿਉਂਕਿ ਸਾਡੇ ਪਿੰਡ ਦੇ ਲਾਗੇ ਹੀ ਕਟਾਰੂਚੱਕ ਪਿੰਡ ਹੈ, ਉਸ ਦੇ ਸਾਡੇ ਮੰਤਰੀ ਹਨ, ਮੰਤਰੀ ਲਾਲ ਚੰਦ ਸਾਹਿਬ ਜੀ, ਜੋ ਮੌਕੇ ਤੇ ਆ ਕਰਕੇ ਉਹਨਾਂ ਨੇ ਖੇਤ ਵਿੱਚ ਮੁਆਇਨਾ ਕੀਤਾ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਨੂੰ ਜ਼ਰੂਰ ਜੋ ਬਣਦਾ ਇਸ ਦਾ ਮੁਆਵਜ਼ਾ ਹੈ ਉਹ ਦੇਵਾਂਗੇ। ਅਸੀਂ ਅਸੀਂ ਸਾਰੇ ਹੀ ਉਮੀਦ ਕਰਦੇ ਹਾਂ ਕਿ ਸਾਡੇ ਜੋ ਮੰਤਰੀ ਇਲਾਕੇ ਦੇ ਹਨ, ਸਾਡੀ ਆਸਾਂ ਉੱਤੇ ਪੂਰੇ ਖਰੇ ਉਤਰਨਗੇ। ਅਸੀਂ ਵੀ ਉਹਨਾਂ ਤੋਂ ਇਹੀ ਉਮੀਦ ਕਰਦੇ ਹਾਂ, ਸਰਕਾਰ ਕੋਲੋਂ ਇਹੀ ਉਮੀਦ ਕਰਦੇ ਹਾਂ।
ਇਸੇ ਤਰ੍ਹਾਂ LalChandKataruchakk ਨੇ phillaur ਦੀ ਦਾਣਾ ਮੰਡੀ ਦਾ ਦੌਰਾ ਕਰ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਦੀ ਫਸਲ ਦੀ ਚੌਵੀ ਘੰਟੇ ਅੰਦਰ ਖਰੀਦ ਤੇ ਵੇਚੀ ਗਈ ਫਸਲ ਦੀ ਤੈਅ ਸਮੇਂ ਅੰਦਰ ਅਦਾਇਗੀ ਯਕੀਨੀ ਬਣਾਈ ਗਈ ਹੈ, ਤਾਂ ਜੋ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਲਈ ਮੰਡੀਆਂ ਵਿੱਚ ਜ਼ਿਆਦਾ ਦੇਰ ਨਾ ਬੈਠਣਾ ਪਵੇ।
ਅ, ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਅ, phillaur ਮੰਡੀ 'ਚ ਆਇਆ ਔਰ phillaur ਮੰਡੀ ਦੇ ਅੰਦਰ ਅ, ਮੇਰੇ ਨਾਲ ਸਾਡੇ ਐਜੂਕੇਸ਼ਨ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਫੂਡ ਸਪਲਾਈ ਮਹਿਕਮੇ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ phillaur ਤੇ ਅ, ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ ਆਪਣੀ ਪੀਕ ਤੇ ਜਾ ਰਿਹਾ ਡੇ ਬਾਈ ਡੇ। ਸੋ ਹਰ ਰੋਜ਼ ਅ, ਦੋ ਤਿੰਨ ਡਿਸਟ੍ਰਿਕਟ ਦੇ ਅੰਦਰ ਜਾ ਕੇ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਆ ਪ੍ਰੋਕਿਉਰਮੈਂਟ ਨੂੰ ਲੈ ਕੇ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰਨ ਦੇ ਲਈ ਅ, ਸਵੇਰੇ ਗੁਰਦਾਸਪੁਰ ਮੰਡੀ 'ਚ ਗਏ ਆ, ਉਸ ਤੋਂ ਬਾਅਦ ਅ, ਜ਼ਿਲ੍ਹਾ ਹੁਸ਼ਿਆਰਪੁਰ ਦੀ ਦਸੂਹਾ ਮੰਡੀ 'ਚ ਔਰ ਹੁਣ ਮੈਂ jalandhar ਦੀ ਅ, ਪਿਆਰੀ ਧਰਤੀ, ਪੰਡਿਤ ਸ਼ਰਧਾ ਰਾਮ ਜੀ ਦੀ ਧਰਤੀ ਅ, phillaur 'ਚ ਆਇਆ। ਸੋ ਇੱਥੇ ਆ ਕੇ ਪਰਚੇਜ ਦੀ ਸ਼ੁਰੂਆਤ ਕਰਾਈ ਹੈ। ਵੈਸੇ ਤਾਂ ਆਲਰੇਡੀ ਪਰਚੇਜ ਕੀਤੀ ਜਾ ਰਹੀ ਹੈ। ਸੋ ਆਪਣੇ ਮਜ਼ਦੂਰ ਸਾਥੀਆਂ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ। ਸੋ ਅ, ਮਾਨ ਸਾਹਿਬ ਦਾ ਜਿਹੜਾ ਆਦੇਸ਼ ਆ ਕਿ ਅ, ਜਿਹੜੀ ਸੀਜ਼ਨ ਹੈ ਕਣਕ ਦਾ, ਇਹਦੇ ਦੌਰਾਨ ਅ, ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ, ਕੋਈ ਮਜ਼ਦੂਰ ਨੂੰ, ਕੋਈ ਆੜ੍ਹਤੀ ਨੂੰ ਦਿੱਕਤ ਨਾ ਆਵੇ, ਸੋ ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹਨਾਂ ਦਾ ਅ, ਉਹਦੇ ਤੇ ਅੱਖ ਰੱਖੀ ਜਾ ਰਹੀ ਹੈ, ਉਹਨੂੰ ਚੈੱਕ ਕੀਤਾ ਜਾ ਰਿਹਾ। ਹਰ ਰੋਜ਼ ਸਾਡੇ ਅਧਿਕਾਰੀ ਸਾਹਿਬਾਨ, ਮੈਂ ਵੀ ਖੁਦ ਮੰਡੀਆਂ 'ਚ ਵਿਜ਼ਿਟ ਕਰ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ 'ਚ ਸੈਂਤੀ ਲੱਖ ਮੀਟ੍ਰਿਕ ਟਨ ਜਿਹੜੀ ਐਮਟੀ ਕਣਕ ਪਹੁੰਚੀ ਹੈ ਤੇ ਸਾਢੇ ਤੇਤੀ ਲੱਖ ਐਮਟੀ ਅਸੀਂ ਜਿਹੜੀ ਮੰਡੀਆਂ 'ਚੋਂ ਖਰੀਦ ਚੁੱਕੇ ਹਾਂ। ਸੋ ਅ, ਉਹਦੀ ਜਿਹੜੀ ਬਣਦੀ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ ਚੌਵੀ ਸੌ ਪੱਚੀ ਰੁਪਏ ਦੇ ਮੁਤਾਬਕ ਬੱਤੀ ਸੌ ਸੋਲਾਂ ਕਰੋੜ ਰੁਪਇਆ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ ਲਗਾਤਾਰ ਅ, ਜਿਹੜਾ ਮੈਂ ਜਿੱਦਾਂ ਦੱਸਿਆ ਵੀ ਹਰ ਰੋਜ਼ ਅ, ਅੱਠ ਲੱਖ ਦਸ ਲੱਖ ਐਮਟੀ ਜਿਹੜੀ ਕਣਕ ਮੰਡੀਆਂ 'ਚ ਆ ਰਹੀ ਹੈ। ਸੋ ਅੰਦਾਜ਼ਨ ਅੱਠ ਲੱਖ ਕਿਸਾਨ ਪੰਜਾਬ ਦੀ ਅ, ਮੰਡੀਆਂ 'ਚ ਆਊਗਾ। ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਬਣੇ ਆ, ਉਹ ਪੂਰੀ ਤਰ੍ਹਾਂ ਐਕਟਿਵ ਨੇ, ਅ, ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਨਹੀਂ ਹੈ। ਸੋ ਸਾਰੇ ਪ੍ਰਬੰਧ ਜਿਹੜੇ ਆ, ਜਿਹੜੇ ਅ, ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਨੇ ਕੀਤੇ, ਉਹਨਾਂ ਪ੍ਰਬੰਧਾਂ ਦਾ ਅ, ਵੱਡਾ ਫਾਇਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਔਰ ਕਿਸਾਨ ਖੁਸ਼ ਹੋ ਕੇ ਮੰਡੀਆਂ 'ਚ ਜਾ ਰਹੇ ਆ। ਚੌਵੀ ਚੌਵੀ ਘੰਟਿਆਂ 'ਚ ਪੇਮੈਂਟ ਉਹਦੇ ਖਾਤੇ 'ਚ ਪੈ ਰਹੀ ਹੈ, ਅ, ਉਹਨੂੰ ਮੰਡੀ 'ਚ ਆਇਆਂ ਨੂੰ ਉਹਦੀ ਅ, ਜਿਣਸ ਜਿਹੜੀ ਖਰੀਦੀ ਜਾ ਰਹੀ ਹੈ। ਸੋ ਇੱਕ ਵੱਖਰੀ ਖੁਸ਼ੀ ਜਿਹੜੀ ਹੈ ਕਿ ਤੁਸੀਂ ਦੇਖ ਰਹੇ ਹੋ ਮੇਰੇ ਪਾਸੇ, ਮੇਰੇ ਪਿਛਲੇ ਪਾਸੇ ਸਾਡੇ ਮਜ਼ਦੂਰ ਸਾਥੀ ਬੈਠੇ ਆ ਔਰ ਇਹ ਲੋਡਿੰਗ ਦੇ ਅ, ਮਜ਼ਦੂਰ ਨੇ ਜਿਹੜੇ ਆਪਣੇ ਅ, ਮੋਢਿਆਂ ਤੇ, ਆਪਣੇ ਪਿੰਡੇ ਤੇ ਚਾਲੀ ਪੰਜਾਹ ਕਿਲੋ ਦਾ ਗੱਟਾ ਚੱਕ ਕੇ ਆ ਜੇਠ ਹਾੜ ਦੀਆਂ ਧੁੱਪਾਂ 'ਚ ਜਦੋਂ ਇਹ ਟਰੱਕ ਨੂੰ ਚੜ੍ਹਦੇ ਆ, ਇਹ ਖੂਨ ਪਸੀਨਾ ਕਰਦੇ ਆ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਿ ਉਹਨਾਂ ਨੇ ਇਹਨਾਂ ਦੇ ਵੀ ਰੇਟ ਜਿਹੜੇ ਇਸ ਵਾਰ ਰਿਵਾਈਜ਼ ਕੀਤੇ ਆ। ਸੋ ਜਿਹੜਾ ਦੋ ਰੁਪਏ ਇੱਕੀ ਪੈਸੇ ਇਹਨਾਂ ਨੂੰ ਮਿਲਦਾ ਸੀਗਾ ਪਰ ਗੱਟਾ, ਉਹ ਹੁਣ ਦੋ ਰੁਪਏ ਚੌਂਹਠ ਪੈਸੇ ਜਿਹੜੇ ਆ ਸਰਕਾਰ ਨੇ ਕੀਤਾ। ਸੋ ਅ, ਲਗਭਗ ਪੱਚੀ ਕਰੋੜ ਗੱਟਾ ਪੰਜਾਬ ਦੇ ਵਿੱਚ ਅ, ਇੱਕ ਸੌ ਪੱਚੀ ਲੱਖ ਐਮਟੀ ਦਾ ਬਣਨਾ, ਤੋਂ ਅੰਦਾਜ਼ਨ ਦਸ ਕਰੋੜ ਰੁਪਈਆ ਜਿਹੜਾ ਆ ਉਹ ਮਜ਼ਦੂਰਾਂ ਨੂੰ ਵੀ ਇੱਕ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ। ਸੋ ਲਗਾਤਾਰ ਅ, ਅਸੀਂ ਅ, ਜਿਹੜੇ ਅ, ਖਰੀਦ ਦੇ ਪ੍ਰਬੰਧ ਕੀਤੇ ਆ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰ ਰਹੇ ਆ। ਸੋ ਇਸ ਵਾਰ ਬੰਪਰ ਫਸਲ ਪੰਜਾਬ 'ਚ ਆ ਰਹੀ ਆ। ਹਰ ਖੇਤ ਦਾ ਝਾੜ ਦੋ ਤਿੰਨ ਚਾਰ ਏਕੜ ਜਿਹੜਾ ਆ ਪਿਛਲੇ ਸਾਲ ਨਾਲੋਂ ਜ਼ਿਆਦਾ। ਸੋ ਸਾਨੂੰ ਲੱਗਦਾ ਵੀ ਜਿਹੜਾ ਸਾਨੂੰ ਟੀਚਾ ਮਿਲਿਆ ਇੱਕ ਸੌ ਚੌਵੀ ਲੱਖ ਐਮਟੀ ਦਾ, ਅਸੀਂ ਉਹ ਵੀ ਕੰਪਲੀਟ ਕਰਾਂਗੇ ਔਰ ਇਹਦੇ ਨਾਲ ਪੰਜਾਬ ਦੇ ਕਿਸਾਨ ਨੂੰ ਵੀ ਆਰਥਿਕ ਲਾਭ ਹੋਏਗਾ। ਸੋ ਪੰਜਾਬ ਦੇ ਕਿਸਾਨ ਚੜ੍ਹਦੀ ਕਲਾ ਚ ਉਤਸ਼ਾਹ ਨਾਲ ਮੰਡੀ ਚ ਆਉਣ, ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਔਰ ਅ, ਸਮੇਂ ਬਾਅਦ ਜਿਹੜੀ ਪੇਮੈਂਟ ਹੈ ਉਹ ਵੀ ਉਹਨਾਂ ਦੇ ਖਾਤੇ 'ਚ ਅਸੀਂ ਪਾਵਾਂਗੇ।